ਜੀ, ਸਾਡਾ ਬਠਿੰਡਾ ਪੁਲਿਸ ਵੱਲੋਂ ਜਿਹੜਾ ਨੈਸ਼ਨਲ ਰੋਡ ਸੇਫਟੀ ਵੀਕ ਹੁੰਦਾ ਹੈ, ਉਹਦੇ ਤਹਿਤ ਬਠਿੰਡਾ ਪੁਲਿਸ ਨੇ, ਸਪੈਸ਼ਲੀ ਸਾਡੀ ਟ੍ਰੈਫਿਕ ਪੁਲਿਸ ਨੇ ਅੱਜ ਇੱਕ ਅ, ਇੱਥੇ ਇਨੀਸ਼ੀਏਟਿਵ ਕੀਤਾ ਹੈ, ਜਿੱਥੇ ਇੱਕ ਤਾਂ ਬਚਪਨ ਸਕੂਲ ਹੈ ਜਿਹੜਾ ਛੋਟੇ ਬੱਚਿਆਂ ਦਾ ਕਿੰਡਰਗਾਰਟਨ, ਉਹਨਾਂ ਦੇ ਬੱਚਿਆਂ ਨੇ ਇੱਕ ਸਕਿਟ ਦਿਖਾਇਆ ਜਿਹਦੇ 'ਚ ਵੱਖਰੇ ਵੱਖਰੇ ਟ੍ਰੈਫਿਕ ਦੇ ਨਿਯਮ ਦੱਸੇ ਕਿ ਅਡਲਟਸ ਨੂੰ ਫੋਲੋ ਕਰਨੇ ਚਾਹੀਦੇ ਆ। ਉਸ ਤੋਂ ਇਲਾਵਾ ਅਸੀਂ ਇੱਥੇ ਜਿਹੜੇ ਇੱਥੋਂ ਦੇ ਰਾਹਗੀਰ ਜਾ ਰਹੇ ਹੈ ਟੂ ਵੀਲਰ ਤੇ ਵਿਦਆਊਟ ਹੈਲਮਟ, ਉਹਨਾਂ ਨੂੰ ਅਸੀਂ ਹੈਲਮਟਸ ਦੇ ਰਹੇ ਹਾਂ। ਇ- ਇੱਥੇ ਇੱਕ ਥ੍ਰੀ ਵੀਲਰ ਤੇ ਅਸੀਂ ਰਿਫਲੈਕਟਰ ਸਟ੍ਰਿਪ ਲਗਾਈਆਂ ਜਿਹੜੀ ਰਾਤ ਨੂੰ ਬੜੀ ਯੂਜ਼ਫੁਲ ਰਹਿੰਦੀ ਹੈ, ਤੇ ਨਾਲ ਨਾਲ ਜਿਹੜੇ traffic citizens traffic rules follow ਕਰਦੇ ਸਾਨੂੰ ਨਜ਼ਰ ਆਣਗੇ, ਅਸੀਂ ਉਹਨਾਂ ਨੂੰ ਗੁਲਾਬ ਦੇਵਾਂਗੇ ਜਸਟ ਐਜ਼ ਅ ਜੈਸਚਰ ਕਿ ਤੁਸੀਂ ਟ੍ਰੈਫਿਕ ਰੂਲਸ ਫੋਲੋ ਕਰਦੇ ਹੋ। ਬਟ ਅੱਗੇ ਜਾ ਕੇ ਜਿਹੜੇ ਨਹੀਂ ਲਗਾਉਂਦੇ ਹੈਲਮਟ, ਉਹਨਾਂ ਨੂੰ ਅਸੀਂ ਜ਼ਰੂਰ ਚਲਾਨ ਕਰਾਂਗੇ।
ਮੈਮ, ਐਕਚੁਅਲੀ ਪ੍ਰੋਬਲਮ ਐਜੂਕੇਸ਼ਨ ਦੀ ਹੈ, ਪੁਲਿਸ ਐਜੂਕੇਟ ਕਿਉਂ ਨਹੀਂ ਕਰਦੀ ਹੈਗੀ ਸਟੂਡੈਂਟ ਸਾਰੇ ਲੋਕਾਂ ਨੂੰ?
ਦੇਖੋ ਜੀ, ਸਾਡੇ ਡੈਫੀਨਿਟਲੀ ਹਰ ਜ਼ਿਲ੍ਹੇ 'ਚ ਇੱਕ ਟ੍ਰੈਫਿਕ ਐਜੂਕੇਸ਼ਨ ਸੈੱਲ ਹੁੰਦਾ ਹੈ ਜਿਹਦੇ 'ਚ ਸਾਡਾ ਵੀ ਮੁਲਾਜ਼ਮ ਹੈ, ਉਹ ਡੇਲੀ ਬੇਸ ਤੇ ਐਜੂਕੇਟ ਕਰਦੇ ਆ, but it is a mass drive, ਮਤਲਬ we also don't have so much time ਕਿ ਅਸੀਂ ਸਾਰੇ ਟਾਈਮ ਐਜੂਕੇਟ ਕਰੀਏ, ਤਾਂ ਸਾਨੂੰ ਨਾਲ ਨਾਲ ਐਨਫੋਰਸ ਵੀ ਕਰਨਾ ਪੈਂਦਾ ਹੈ।
ਐਨਫੋਰਸ ਇੰਸਟੈਡ ਆਫ ਚਲਾਨ ਕੱਟਣ ਦੇ ਬਦਲੇ ਜੇ ਤੁਸੀਂ ਐਜੂਕੇਸ਼ਨ ਵੱਲ ਇੱਥੇ ਦੇ
ਉਹ ਜੀ ਅਸੀਂ ਪੈਰਲਲੀ ਕਰਦੇ ਆ ਐਜੂਕੇਟ, ਅੱਜ ਐਜੂਕੇਟ ਹੀ ਕਰ ਰਹੇ, ਕਿਉਂਕਿ ਅੱਜ ਜਿਹੜੇ ਵਿਦਆਊਟ ਹੈਲਮਟ ਸੀਗੇ ਅਸੀਂ ਉਹਨਾਂ ਨੂੰ ਚਲਾਨ ਨਹੀਂ ਕੀਤਾ, ਅਸੀਂ ਉਹਨਾਂ ਨੂੰ ਹੈਲਮਟ ਹੀ ਦਿੱਤੇ ਆ।
ਚਲਾਨ ਕਰਨ ਦੀ ਜੀ ਹੈਲਮਟ ਪਰਮਾਨੈਂਟ ਦੇ ਕੋਲ ਨਾਲ ਰੱਖ ਲਏ ਜਾਣ ਤਾਂ ਹਰ ਬੰਦੇ ਨੂੰ ਸੇਲ ਧੱਕੇ ਨਾਲ ਸੇਲ ਕੀਤਾ ਜਾਵੇ।
ਦੇਖੋ ਜੀ, at the end of the day we are an enforcement uh, organization, we are not into consumer.
ਹਾਂ, ਠੀਕ ਹੈ, ਪਰ ਉਹ ਜਿਹੜਾ ਆਪਾਂ ਧੱਕੇ ਨਾਲ ਕਿਸੇ ਨੂੰ ਸੇਲ ਕਰਾਂਗੇ ਤਾਂ ਇੱਕ ਬੰਦਾ ਕਿੰਨੇ ਹੈਲਮਟ ਘਰੇ ਇਕੱਠੇ ਕਰ ਲੂਗਾ? ਮਜਬੂਰੀ ਬਸ ਲਾਉਣੇ ਪੈਣਗੇ ਉਹਨੂੰ।
ਦੇਖੋ ਜੀ, ਆਈ ਵੁੱਡ ਆਲਵੇਜ਼ ਸੇ ਕਿ ਆਪਣੀ ਜਾਨ ਹੈ ਤਾਂ ਜਹਾਨ ਹੈ। ਜਦੋਂ ਤੁਹਾਡੀ ਹੈਡਿੰਗ ਤੁਸੀਂ ਡੇਲੀ ਬੇਸ ਤੇ ਦੇਖਦੇ ਹੋ ਕਿੰਨੇ ਐਕਸੀਡੈਂਟਸ 'ਚ people are losing their lives, ਜੇ ਆਪਣੀ ਧਿਆਨ ਨਾਲ ਫੋਲੋ ਕਰਕੇ ਕਿੰਨੇ ਦਾ ਆ ਜਾਂਦਾ ਹੈਲਮਟ, ਤਿੰਨ ਸੌ ਚਾਰ ਸੌ ਦਾ ਆਉਂਦਾ ਹੋਏਗਾ, ਜੇ ਉਹ ਲਗਾ ਕੇ ਤੁਸੀਂ ਆਪਣੀ ਲਾਈਫ ਪਹਿਲਾਂ ਸੇਵ ਕਰੋ, I think that is the biggest message.
ਤੇ ਇਹ ਰੋਡ ਸੇਫਟੀ ਦੀ ਆਪਾਂ ਜੋ ਗੱਲ ਕਰਦੇ ਹਾਂ ਜੀ, ਇਕੱਲੇ ਟ੍ਰੈਫਿਕ ਰੂਲ ਉੱਤੇ ਗੱਲ ਨਹੀਂ ਹੁੰਦੀ, ਗੱਲ ਇਹ ਵੀ ਆ ਜਾਂਦੀ ਕਿ ਸੜਕਾਂ ਦੀ ਕੰਡੀਸ਼ਨ ਕੀ ਹੈ। ਸੜਕਾਂ ਦੀ ਕੰਡੀਸ਼ਨ ਇੰਨੀ ਮਾੜੀ ਹੈ ਕਿ ਲੋਕ ਤਿਲਕ ਤਿਲਕ ਕੇ ਡਿੱਗੀ ਜਾਂਦੇ ਨੇ, ਉਹਦਾ ਕੀ ਕਰਾਂਗੇ?
ਦੇਖੋ ਜੀ, ਡੀਸੀ ਸਾਹਿਬ ਨਾ ਮੰਥਲੀ ਰੋਡ ਸੇਫਟੀ ਦੀ ਇੱਕ ਮੀਟਿੰਗ ਲੈਂਦੇ ਆ, ਜਿਹਦੇ 'ਚ ਕਿਉਂਕਿ ਸੜਕਾਂ ਦਾ ਸਾਡਾ ਏਰੀਆ ਨਹੀਂ ਹੈ, ਬਟ ਉਹ ਮੰਥਲੀ ਮੀਟਿੰਗਸ 'ਚ ਰਿਵਿਊ ਵੀ ਕਰਦੇ ਆ ਤੇ I think ਕਾਫੀ ਸੁਧਾਰ ਕਰ ਵੀ ਰਹੇ ਆ, ਸੋ ਉਹਨਾਂ ਨੂੰ ਪੁੱਛ ਲਓ ਤਾਂ ਬੈਟਰ ਹੈ।
ਪਲਕ ਚੌੜਾ, ਪ੍ਰਿੰਸੀਪਲ, ਬਚਪਨ ਪਲੇ ਸਕੂਲ। ਅੱਜ ਅਸੀਂ ਟ੍ਰੈਫਿਕ ਪੁਲਿਸ ਬਠਿੰਡਾ ਡਿਸਟ੍ਰਿਕਟ ਵੱਲੋਂ ਜੋ ਇੱਕ ਉਹਨਾਂ ਨੇ ਉਪਰਾਲਾ ਕੀਤਾ ਹੈ ਟ੍ਰੈਫਿਕ ਰੂਲਸ ਨੂੰ ਅਵ- ਬਾਰੇ ਅਵੇਅਰ ਕਰਨ ਦਾ ਪੂਰੇ ਆਪਾਂ ਬਠਿੰਡਾ ਨੂੰ, ਉਹਦੇ 'ਚ ਅਸੀਂ ਬਿਲਕੁਲ ਪਾਰਟ ਲਿਆ ਹੈ। ਅਸੀਂ ਵੀ ਚਾਹੁੰਦੇ ਹਾਂ ਕਿ ਜੋ ਟ੍ਰੈਫਿਕ ਰੂਲਸ ਬਣੇ ਹੈ, ਆਪਾਂ ਸਭ ਜਾਣਦੇ ਹਾਂ ਕਿ ਟ੍ਰੈਫਿਕ ਰੂਲਸ ਹੈ, ਬਟ ਪਾਲਨ ਕਰਨਾ ਕੋਈ ਵੀ ਨਹੀਂ ਜਾਣਦਾ। ਜਦੋਂ ਤੱਕ ਆਪਾਂ ਉਹ ਬਣੇ ਜਿਹੜੇ ਰੂਲਸ ਹੈ ਉਹਨਾਂ ਦੀ ਪਾਲਣਾ ਨਹੀਂ ਕਰਾਂਗੇ, ਆਪਾਂ ਆਪਣੀ ਜ਼ਿੰਦਗੀ ਔਰ ਆਪਣੇ ਪਰਿਵਾਰ ਦੀ, ਨਾਲੇ ਦੂਸਰੇ ਜਿਹੜੇ ਲੋਕ ਹੈ ਉਹਨਾਂ ਦੀ ਜ਼ਿੰਦਗੀਆਂ ਨਹੀਂ ਬਚਾ ਸਕਦੇ। ਕਈ ਵਾਰ ਆਪਾਂ ਕਹਿ ਦਿੰਦੇ ਹਾਂ ਕਿ ਇੱਥੇ ਟ੍ਰੈਫਿਕ ਪੁਲਿਸ ਵਾਲੇ ਨਹੀਂ ਹੈਗੇ, ਇੱਥੇ ਟ੍ਰੈਫਿਕ ਪੁਲਿਸ ਨਹੀਂ ਹੈ, ਇੱਥੇ ਰੈੱਡ ਲਾਈਟ ਨਹੀਂ ਹੈ। ਦੇਖੋ, ਜਦੋਂ ਤੱਕ ਇਹ ਸਭ ਚੀਜ਼ਾਂ ਹੁੰਦੀਆਂ ਹੈ, ਜਿੱਥੇ ਹੁੰਦੀਆਂ, ਜੇ ਆਪਾਂ ਉੱਥੇ ਵੀ ਉਹਨਾਂ ਦੀ ਪਾਲਣਾ ਨਹੀਂ ਕਰਦੇ ਤਾਂ ਕਿਤੇ ਨਾ ਕਿਤੇ ਆਪਾਂ ਨੂੰ ਇਹਨਾਂ ਹਾਦਸਿਆਂ ਤੋਂ ਅੱਗੋਂ ਨਿਕਲਣਾ ਪੈਂਦਾ ਹੈ। ਜ਼ਿਆਦਾਤਰ ਆਪਾਂ ਦੇਖਦੇ ਹਾਂ ਕਿ ਜੋ ਵੀ ਹਾਦਸੇ ਹੁੰਦੇ ਆ, ਓਵਰ ਸਪੀਡਿੰਗ ਕਰਕੇ ਹੁੰਦੇ ਹੈ ਜਾਂ ਡਰਾਈਵ ਕਰਦੇ ਹੋਏ ਜਦੋਂ ਲੋਕ ਫੋਨ ਯੂਜ਼ ਕਰਦੇ ਆ, ਇਹ ਸਭ ਚੀਜ਼ਾਂ ਕਾਰਨ ਬਣਦਾ ਹੈ, ਡਿਸਟਰੈਕਸ਼ਨ ਕਾਰਨ ਬਣਦੀ ਹੈ ਕਿਸੇ ਵੀ ਐਕਸੀਡੈਂਟ ਦਾ।
ਆਪਾਂ ਜੀ ਅੱਜ ਮਿਲ ਕੇ ਇਹ ਪਲੇਜ ਕਰਦੇ ਹਾਂ, ਪ੍ਰਣ ਲੈਂਦੇ ਹਾਂ ਕਿ ਅੱਗੇ ਤੋਂ ਜੋ ਟ੍ਰੈਫਿਕ ਰੂਲਸ ਬਣੇ ਹੈ, ਉਹਨਾਂ ਨੂੰ ਫੋਲੋ ਕਰਕੇ ਟ੍ਰੈਫਿਕ ਪੁਲਿਸ ਵਾਲਿਆਂ ਦੀ ਵੀ ਆਪਾਂ ਸਹਾਇਤਾ ਕਰੀਏ, ਤਾਂ ਆਪਾਂ ਮਿਲ ਕੇ ਇਹਨਾਂ ਸਭ ਚੀਜ਼ਾਂ ਤੇ ਰੋਕ ਲਗਾ ਸਕਦੇ ਹਾਂ।
ਮੈਂ ਮਨੂ ਚੌੜਾ, ਡਾਇਰੈਕਟਰ ਬਚਪਨ ਪਲੇ ਸਕੂਲ ਦੀ ਜੋ ਮੁੱਖ ਸ਼ਾਖਾ ਹੈ ਮਾਤਾ ਜੀਵੀ ਨਗਰ, ਅੱਜ ਰੋਡ ਸੇਫਟੀ ਵੀਕ ਦੇ ਵਿੱਚ, ਇਸ ਅਭਿਆਨ ਦੇ ਵਿੱਚ ਡਿਸਟ੍ਰਿਕਟ ਬਠਿੰਡਾ ਪੁਲਿਸ ਅ, ਦੇ ਨਾਲ ਸਹਿ- ਉਹਨਾਂ ਦੇ ਸਹਿਯੋਗ ਨਾਲ ਅੱਜ ਆਪਾਂ ਇਹ ਸ਼ਹਿਰ ਵਾਸੀਆਂ ਨੂੰ ਟ੍ਰੈਫਿਕ ਅਵੇਅਰਨੈਸ ਬਾਰੇ ਇੱਕ ਰੈਲੀ ਦੇ ਰੂਪ ਚ ਕੱਢ ਕੇ ਉਹਨਾਂ ਨੂੰ ਅਵੇਅਰ ਕਰ ਰਹੇ ਹੈਗੇ ਆ। ਟ੍ਰੈਫਿਕ ਇੱਕ ਬਹੁਤ ਵੱਡੀ ਜਿਹੜੀ ਹੈਗੀ ਹੈ ਆਪਣੇ ਸ਼ਹਿਰ ਦੀ ਨੀਡ ਹੈ ਤੇ ਇਹ ਸਭ ਤੋਂ ਵੱਡਾ ਆਪਣਾ ਇੱਕ ਕਹਿ ਸਕਦੇ ਹੈਗੇ ਕਿ ਆਪਣਾ ਡਾਊਨਫਾਲ ਵੀ ਹੈ ਤੇ ਬਹੁਤ ਵੱਡੀ ਸਮੱਸਿਆ ਹੈ ਜੋ ਟ੍ਰੈਫਿਕ ਦੀ ਹੈ। ਆਪਣੀ ਸ਼ਹਿਰ ਵਾਸੀਆਂ ਨੂੰ ਸਾਡੇ ਸਾਰੀ ਸਕੂਲ ਦੀ ਤਰਫੋਂ, ਬੱਚਿਆਂ ਦੀ ਤਰਫੋਂ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਆਪਾਂ ਜੇ ਅਵੇਅਰ ਹੋ ਕੇ ਆਪਣੀ ਜ਼ਿੰਮੇਵਾਰੀ ਸਮਝੀਏ, ਸ਼ਹਿਰ ਆਪਣਾ ਹੈ, ਟ੍ਰੈਫਿਕ ਆਪਣਾ ਹੈ, ਅਸ- ਅਸੁਵਿਧਾ ਵੀ ਆਪਾਂ ਦੀ ਹੁੰਦੀ ਹੈ। ਇਹਨਾਂ ਛੋਟੀਆਂ-ਛੋਟੀਆਂ ਗੱਲਾਂ, ਜਿੱਦਾਂ ਕਿ ਆਪਾਂ ਗੱਡੀ ਨੂੰ ਸਹੀ ਤਰੀਕੇ ਨਾਲ ਪਾਰਕ ਕਰਨਾ ਜਾਂ ਫਿਰ ਆਪਾਂ ਰੋਡ ਦੇ ਉੱਪਰ ਆਪਣੀ ਰਿਸਪੌਂਸਿਬਿਲਟੀ ਸਮਝਣਾ, ਕੇਵਲ ਆਪਣੀ ਨਹੀਂ, ਆਪਣੇ ਜਿਹੜੇ ਨਾਲ ਹੋਰ ਰਾਈਡਰਸ ਹੈ ਉਹਨਾਂ ਦੀ ਵੀ, ਉਹਨਾਂ ਨੂੰ ਇੰਨੀ ਇੰਪੋਰਟੈਂਸ ਦੇਣਾ, ਉਹਨਾਂ ਵਾਸਤੇ ਆਪਾਂ ਜਿਹੜਾ ਹੈਗਾ ਜਗ੍ਹਾ ਛੋੜ ਕੇ ਚੱਲਣਾ। ਇਹਦੇ ਨਾਲ ਨਾਲ ਬਾਕੀ ਜਿਹੜੇ ਨਿਯਮ ਹੈਗੇ ਟ੍ਰੈਫਿਕ ਦੇ ਜੋ ਆਪਣੇ ਸੇਫਟੀ ਵਾਸਤੇ ਅਪਣਾਏ ਗਏ ਹੈ, ਜਿੱਦਾਂ ਕਿ ਮੋਬਾਈਲ ਫੋਨ ਦੀ ਵਰਤੋਂ ਨਾ ਕਰਨਾ, ਸੀਟ ਬੈਲਟ ਲਾ ਕੇ ਚੱਲਣਾ, ਹੈਲਮਟ ਦਾ ਪ੍ਰਯੋਗ ਕਰਨਾ, ਇਹ ਸਾਰੀਆਂ ਚੀਜ਼ਾਂ ਬਾਰੇ ਅੱਜ ਸਾਡੇ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਆ, ਇੱਕ ਰੈਲੀ ਦੇ ਰੂਪ 'ਚ ਆਪਾਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਅਹ, ਜਿਹੜਾ ਹੈਗਾ ਸੁਨੇਹਾ ਦੇਣਾ ਚਾਹੁੰਦੇ ਆ ਤਾਂ ਕਿ ਆਪਣੇ ਜਿਹੜੀ ਸ਼ਹਿਰ ਦੀ ਵਿਵਸਥਾ ਹੈ ਉਹ ਸਹੀ ਬਣ ਸਕੇ ਤੇ ਆਪਾਂ ਆਪਣੇ ਸ਼ਹਿਰ ਨੂੰ ਹੋਰ ਸੁੰਦਰ ਤੇ ਵਧੀਆ ਬਣਾ ਸਕੀਏ। ਬਹੁਤ ਬਹੁਤ ਧੰਨਵਾਦ।
ਲੱਗਦਾ ਜੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾਵੇ ਤਾਂ ਜਿਹੜੀਆਂ ਜਾਨਾਂ ਜਾਂਦੀਆਂ ਨੇ ਹਾਦਸਿਆਂ ਦੇ ਵਿੱਚ, ਉਹਨਾਂ ਦੇ ਵਿੱਚ ਲਗਾਮ ਲੱਗ ਸਕਦੀ ਹੈ?
ਬਹੁਤ ਹੱਦ ਤੱਕ ਜੀ, ਜੇ ਟ੍ਰੈਫਿਕ ਨਿਯਮ ਦੀ ਆਪਾਂ ਸੁਚਾਰੂ ਰੂਪ ਰੂਪ ਨਾਲ ਆਪਾਂ ਪਾਲਣਾ ਕਰੀਏ ਤੇ ਜੋ ਇੱਕ ਜਿਹੜੀ ਕਹਿੰਦੇ ਨਾ ਸਭ ਤੋਂ ਅਮੁੱਲੇ ਜਾਨ ਹੈ, ਉਹ ਜਿਹੜੀ ਜਾਨ ਬਚ ਸਕਦੀ ਹੈ। ਦੇਖੋ, ਕਿਸੇ ਦਾ ਬੇਟਾ, ਕਿਸੇ ਦੀ ਮਾਂ, ਕਿਸੇ ਦੀ ਪਤਨੀ ਘਰ ਘਰ ਇੰਤਜ਼ਾਰ ਕਰ ਰਹੀ ਹੈ। ਆਪਾਂ ਇਹੀ ਸੋਚੀਏ, ਆਪਾਂ ਓਵਰ ਸਪੀਡਿੰਗ ਨਾ ਕਰੀਏ। ਇੱਕ ਵਾਰ ਦੀ ਥ੍ਰਿਲ ਹੈ, ਲੇਕਿਨ ਸਾਰੀ ਉਮਰ ਜਿਹੜੇ ਆਪਣੇ ਮਾਪੇ ਜਾਂ ਆਪਣੇ ਘਰ ਵਾਲੇ ਪਿੱਛੇ ਰਹਿ ਜਾਂਦੇ ਹੈ, ਉਹਨਾਂ ਵਾਸਤੇ ਪਛਤਾਵੇ ਦਾ ਕ- ਕੰਮ ਜਿਹੜਾ ਹੈ ਬਣ ਜਾਂਦਾ ਹੈ। ਕਿ ਆਪਾਂ ਛੋਟੀਆਂ-ਛੋਟੀਆਂ ਗੱਲਾਂ ਕਰਕੇ, ਆਪਾਂ ਪ੍ਰਸ਼ਾਸਨ ਨਾਲ ਸਹਿਯੋਗ ਕਰਕੇ।